Punjab ਦੇ ਵਿੱਚ 5994 ETT ਅਧਿਆਪਕਾਂ ਦੀ ਭਰਤੀ ਤੇ ਫਿਰ ਤੋਂ ਤਲਵਾਰ ਲਟਕੀ ਹੈ। ਗਲਤ ਤਰੀਕੇ ਦੇ ਪੰਜਾਬੀ ਦੇ ਪੇਪਰ ਦਾ ਮਾਮਲਾ ਹਾਈ ਕੋਰਟ ਪਹੁੰਚਿਆ ਹੈ ਔਰ ਹਾਈ ਕੋਰਟ ਨੇ Punjab ਦੇ ਸਿੱਖਿਆ ਸਕੱਤਰ ਨੂੰ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਹੈ। ਮਾਮਲੇ 'ਚ 18 ਨਵੰਬਰ ਤੱਕ ਜਵਾਬ ਮੰਗਿਆ ਗਿਆ ਹੈ। ਹਾਈ ਕੋਰਟ ਨੇ ਅਪ੍ਰੈਲ ਮਹੀਨੇ ਦੇ ਵਿੱਚ ਭਰਤੀ ਨੂੰ ਹਰੀ ਝੰਡੀ ਦਿੱਤੀ ਸੀ ਔਰ ਭਰਤੀ ਦੇ ਲਈ ਹੋਈ ਪ੍ਰੀਖਿਆ ਦੀ ਪੰਜਾਬੀ ਦੀ ਪ੍ਰੀਖਿਆ ਨੂੰ ਰੱਦ ਕਰ ਦਿੱਤਾ ਗਿਆ ਸੀ। ਤਾਂ ਪੰਜਾਬੀ ਦੇ ਪੇਪਰ ਤੇ ਹਾਈ ਕੋਰਟ ਨੇ ਕਿਹਾ ਸੀ ਕਿ ਪੰਜਾਬੀ ਦੀ ਪ੍ਰੀਖਿਆ ਨੂੰ ਪੰਜਾਬੀ ਤੱਕ ਹੀ ਸੀਮਤ ਰੱਖੋ। ਪੰਜਾਬੀ ਦੀ ਪ੍ਰੀਖਿਆ 'ਚ ਇਤਿਹਾਸ, ਭੂਗੋਲ ਸ਼ਾਮਲ ਨਾ ਕਰੋ। ਪੰਜਾਬੀ ਦੀ ਪ੍ਰੀਖਿਆ ਨੂੰ ਦੁਬਾਰਾ 28 ਜੁਲਾਈ ਨੂੰ ਹੋਈ ਸੀ, ਪਰ ਇਸ ਦੌਰਾਨ ਵੀ ਕਈ ਪ੍ਰਸ਼ਨ ਪੰਜਾਬੀ ਵਿਸ਼ੇ ਤੋਂ ਵੱਖਰੇ ਸਨ, ਜਿਸ ਨੂੰ ਲੈ ਕੇ ਕਈ ਪਟੀਸ਼ਨਾਂ ਦਾਖਲ ਹੋਈਆਂ, ਜਿਸ ਤੇ ਹਾਈ ਕੋਰਟ ਨੇ Punjab ਦੇ ਸਿੱਖਿਆ ਸਕੱਤਰ ਨੂੰ ਨੋਟਿਸ ਜਾਰੀ ਕਰਕੇ 18 ਨਵੰਬਰ ਤੱਕ ਹੁਣ ਜਵਾਬ ਤਲਬ ਕੀਤਾ ਹੈ। ਤਾਂ ਸਾਰਾ ਮਾਮਲਾ ETT ਅਧਿਆਪਕਾਂ ਦੀ ਭਰਤੀ ਦੇ ਨਾਲ ਜੁੜਿਆ ਹੋਇਆ ਹੈ ਔਰ ਪੰਜਾਬੀ ਦੀ ਪ੍ਰੀਖਿਆ ਲੈਣ ਨੂੰ ਕਿਹਾ ਗਿਆ ਸੀ, ਪਰ ਉਸ ਤੋਂ ਉੱਪਰ ਉੱਠ ਕੇ ਕੁਝ ਸਵਾਲ ਹੋਰ ਪਾਏ ਗਏ ਨੇ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਥੋੜਾ ਸਾਫ਼ ਕਰੋ, ਸਾਰਾ ਮਾਮਲਾ ਕੀ ਹੈ?
ਦੇਖੋ, ਮਾਮਲਾ ਇਹ ਹੈ ਕਿ 5994 ETT ਜਿਹੜੇ ਟੀਚਰ ਸੀਗੇ, ਉਹਨਾਂ ਦੀ ਪਹਿਲਾਂ ਵੀ ਭਰਤੀ ਹੋਈ ਸੀਗੀ, ਹਾਈ ਕੋਰਟ ਨੇ ਹੀ ਝੰਡੀ ਦਿੱਤੀ ਸੀਗੀ, ਕਿਉਂਕਿ ਉਸ ਟਾਈਮ ਵੀ ਪੰਜਾਬੀ ਦਾ ਜਿਹੜਾ ਪੇਪਰ ਸੀਗਾ ਉਸ ਨੂੰ ਲੈ ਕੇ ਇੱਕ ਇਸ਼ੂ ਆਇਆ ਸੀਗਾ ਔਰ ਉਸ ਟਾਈਮ ਵੀ ਇਹ ਕਿਹਾ ਗਿਆ ਸੀਗਾ ਕਿ ਪੰਜਾਬੀ ਤਾਂ ਠੀਕ ਹੈ, ਲੇਕਿਨ ਬਾਕੀ ਸਬਜੈਕਟਾਂ ਵਿੱਚ ਵੀ ਪੰਜਾਬੀ ਵਿੱਚ ਤੁਸੀਂ ਕੁਐਸਚਨ ਜਿਹੜੇ ਉਹ ਨਾ ਪਾਏ ਜਾਣ। ਲੇਕਿਨ ਹੁਣ ਦੁਬਾਰਾ ਤੋਂ ਜਦੋਂ 28 ਜੁਲਾਈ ਨੂੰ ਫਿਰ ਤੋਂ ਜਿਹੜੀ ਇੱਕ ਐਗਜ਼ਾਮ ਹੋਇਆ ਜਿਹੜਾ, ਉਹਦੇ ਵਿੱਚ ਫਿਰ ਕਈ ਸਵਾਲ ਪੰਜਾਬੀ ਭਾਸ਼ਾ ਤੋਂ ਅਲੱਗ ਪੁੱਛੇ ਗਏ। ਫਿਰ ਇਸ ਦੇ ਖਿਲਾਫ ਪਟੀਸ਼ਨਰ ਜਿਹੜੇ ਨੇ Punjab ਹਰਿਆਣਾ ਹਾਈ ਕੋਰਟ ਪਹੁੰਚੇ ਨੇ, ਕੰਟੈਂਪਟ ਨੋਟਿਸ ਪਾਇਆ, ਕਿਉਂਕਿ ਕੰਟੈਂਪਟ ਨੋਟਿਸ, ਗੁਰਜੋਤ, ਉਹ ਹੁੰਦਾ ਹੈ ਕਿ ਪਹਿਲਾਂ ਜਿਸ ਪਟੀਸ਼ਨ ਵਿੱਚ ਆਰਡਰ ਹੋਏ ਹੁੰਦੇ ਨੇ, ਜੋ ਉਹਦੀ ਪਾਲਣਾ ਨਾ ਹੋਏ ਤਾਂ ਉਹਨੂੰ ਅਵਮਾਨਨਾ, ਉਹਨੂੰ ਕੰਟੈਂਪਟ ਕਹਿੰਦੇ ਨੇ, ਔਰ ਕੰਟੈਂਪਟ ਦੇ ਪਟੀਸ਼ਨ ਪਾਈਆਂ ਨੇ। ਫਿਰ ਹੁਣ Punjab ਹਰਿਆਣਾ ਹਾਈ ਕੋਰਟ ਨੇ ਅਧਿਕਾਰੀ ਸੱਦੇ ਨੇ ਔਰ ਜਵਾਬ ਮੰਗਿਆ। 18 ਨਵੰਬਰ ਅਗਲੀ ਸੁਣਵਾਈ ਹੋਣੀ ਹੈ ਕਿ ਜਦੋਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਸੀਗਾ, ਤੁਸੀਂ ਕਿਸ ਹਿਸਾਬ ਨਾਲ ਇਹ ਦੁਬਾਰਾ ਪੁੱਛਿਆ। ਔਰ ਇਸੇ ਕਰਕੇ ਸੈਕਟਰੀ ਜਿਹੜੇ ਹੈਗੇ ਨੇ ਉਹਨਾਂ ਨੂੰ ਇਹ ਨੋਟਿਸ ਹੋਇਆ, ਆਪਣਾ ਡਿਪਾਰਟਮੈਂਟ ਨੂੰ ਨੋਟਿਸ ਹੋਇਆ, 18 ਨਵੰਬਰ ਨੂੰ ਜਵਾਬ ਦੇਣਾ ਹੋਏਗਾ। ਇਸ ਕਰਕੇ ਕਿਉਂਕਿ ਭਰਤੀ ਪਹਿਲਾਂ ਜੇ, ਇਸ ਕਰਕੇ ਮੈਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਹਾਈ ਕੋਰਟ ਨੇ ਹਰੀ ਝੰਡੀ ਦਿੱਤੀ ਸੀ ਇਸ ਇਸ਼ੂ ਨੂੰ ਲੈ ਕੇ, ਦੁਬਾਰਾ ਫਿਰ ਤੋਂ ਜਦੋਂ ਹੁਣ ਦੁਬਾਰਾ ਹੋਇਆ, ਫਿਰ ਇਹੀ ਜਿਹੜੀ ਇੱਕ ਕਹਿ ਲਓ ਕਿ ਟੈਕਨੀਕਲ ਇਸ਼ੂ ਕਹਿ ਲਓ, ਗਲਤੀ ਕਹਿ ਲਓ, ਦੁਬਾਰਾ ਫਿਰ ਉਹੀ ਗਲਤੀ ਦੁਹਰਾਈ ਗਈ ਹੈ, ਜਿਹਨੂੰ ਲੈ ਕੇ ਹਾਈ ਕੋਰਟ ਵਿੱਚ ਮਾਮਲਾ ਪਹੁੰਚਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਮਾਮਲੇ 'ਚ ਹੁਣ 18 ਨਵੰਬਰ ਤੱਕ ਜਵਾਬ ਮੰਗਿਆ ਗਿਆ ਹੈ।